ਕੈਂਪੇਨ ਦਾ ਮਾਡਲ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਉਹ ਇਸ ਤਰ੍ਹਾਂ ਜਾਪਦਾ ਜਿਵੇਂ ਉਹਨਾਂ ਨੇ ਆਪ ਆਪਣੇ ਮੁੱਖ ਮੰਤਰੀ 'ਚ ਉਹ ਵਿਸ਼ਵਾਸ ਗਵਾ ਚੁੱਕੇ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਜਨਰਲ ਵੇਖੀਦਾ ਹੁੰਦਾ ਸੀ ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਸਨ ਜਾਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਜਾਂ ਜਿਸੇ ਤੁਸੀਂ ਹੋਰ ਸਟੇਟਾਂ 'ਚ ਵੇਖ ਲਓ ਕਿ ਚੀਫ ਮਿਨਿਸਟਰ ਸਪੀਕਸ ਲਾਸਟ। ਮਗਰ ਇੱਥੇ ਹਾਲਾਤ ਇਹ ਬਣ ਗਏ ਆ ਕਿ ਜਿੰਨਾ ਕੁਝ ਵੀ ਕੰਮ ਹੁੰਦਾ ਹੈ ਕੇਜਰੀਵਾਲ ਸਾਹਿਬ ਨੂੰ ਵੇਖ ਕੇ ਹੁੰਦਾ, ਕਿ ਇੱਕ ਤਰੀਕੇ ਦੀ ਬੇਭਰੋਸਗੀ ਹੋ ਗਈ ਹੈ ਇਨ ਦਾ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ ਆਫ ਆਮ ਆਦਮੀ ਪਾਰਟੀ। ਔਰ ਭਗਵੰਤ ਮਾਨ ਇੱਕ ਕੇਵਲ ਤੇ ਕੇਵਲ ਇੱਕ ਫਿਗਰ ਹੈਡ, ਇੱਕ ਡਮੀ ਚੀਫ ਮਿਨਿਸਟਰ, ਔਰ ਮੈਂ ਕਹਿ ਸਕਦਾ ਜਿਹੜਾ ਕੱਲਾ ਇੱਕ ਅੰਗੂਠਾ ਛਾਪ ਚੀਫ ਮਿਨਿਸਟਰ ਬਣ ਕੇ ਰਹਿ ਗਿਆ। ਕਮਾਲ ਦੀ ਗੱਲ ਇਹ ਹੈ, ਸ਼ਾਇਦ ਕਦੇ ਪਹਿਲਾਂ ਨਹੀਂ ਕਦੇ ਵੇਖਿਆ ਕਿ ਆ ਅਰੋੜਾ ਸਾਹਿਬ ਨੂੰ ਆ ਐਲਾਨ ਤਾਂ ਥੋੜੇ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਇੰਟੈਲੀਜੈਂਸ ਰਿਪੋਰਟ ਆਈ ਕਿ ਭਾਈ ਅਰੋੜਾ ਸਾਹਿਬ ਨੇ ਜਿੱਤਣਾ ਨਹੀਂ, ਇਹੀ ਕਾਰਨ ਬਣਿਆ ਕਿ in the middle of the campaign Arora ਸਾਹਿਬ ਨੂੰ ਐਲਾਨਿਆ ਜਾ ਰਿਹਾ ਕਿ ਇਹਨੂੰ ਵਜ਼ੀਰ ਬਣਾਵਾਂਗੇ। ਹੁਣ ਉਹ ਐਲਾਨ ਤਾਂ ਕਿਹਦਾ ਬਣਦਾ? ਜੇ ਪੰਜਾਬ ਕੈਬਨਿਟ 'ਚ ਵਜ਼ੀਰ ਬਣਨਾ ਕਿਸੇ ਨੇ, ਉਹਦਾ ਐਲਾਨ ਤਾਂ ਮੁੱਖ ਮੰਤਰੀ ਕਰ ਸਕਦਾ ਹੈ ਕਿ ਅਸੀਂ ਇਸ ਨੇਮ ਨੂੰ, ਔਰ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੈ। ਮਗਰ ਤੁਸੀਂ ਵੇਖੋ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਪਾਰਲੀਮੈਂਟਰੀ ਡੈਮੋਕ੍ਰੇਸੀ ਦੀ, ਕਿ ਭਗਵੰਤ ਮਾਨ ਦੀ ਜਗ੍ਹਾ ਐਲਾਨ ਕਰ ਰਹੇ ਹੈ ਕੇਜਰੀਵਾਲ ਸਾਹਿਬ, ਤੇ ਫੇਰ ਭਗਵੰਤ ਨੂੰ ਕਹਿ ਰਹੇ ਆ ਕਿ ਠੀਕ ਹੈ ਜੀ, ਇਹਨੂੰ ਬਣਾ ਦਿਆਂਗੇ। Just goes to show that ਅਸਲ CM is in Delhi, ਜਿਹੜਾ ਦਿੱਲੀ ਦੇ ਲੋਕਾਂ ਨੇ ਦਿੱਲੀ ਮਾਡਲ ਨੂੰ ਜਿਹਨੂੰ ਰਿਜੈਕਟ ਕਰਤਾ ਹੈ, ਦਿੱਲੀ ਤੋਂ ਹਾਰ ਹੋਈ ਹੈ। ਅੱਜ ਉਹ ਫੇਲ ਦਿੱਲੀ ਦਾ ਮਾਡਲ ਪੰਜਾਬ ਦੇ ਖਜ਼ਾਨੇ ਨੂੰ ਵੀ ਲੁੱਟ ਰਿਹਾ, ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਵੀ ਕਰ ਰਿਹਾ। ਔਰ ਝੂਠ ਵੇਖੋ ਕਿਸ ਕਿਸਮ ਦਾ ਬੋਲਿਆ ਗਿਆ, ਮਤਲਬ ਜਿਵੇਂ ਪੰਜਾਬੀ ਤਾਂ ਇਹਨਾਂ ਨੂੰ ਸਮਝ ਹੀ ਕੋਈ ਨਹੀਂ, ਮੂਰਖ ਨੇ। ਕਹਿੰਦੇ ਜੀ ਇਹਨੂੰ ਮੰਤਰੀ ਬਣਾ ਦਿਆਂਗੇ ਨਾ, ਮੰਤਰੀ ਕੋਲ ਕਹਿੰਦਾ ਬਹੁਤ ਫੰਡ ਹੁੰਦੇ ਆ। ਆ ਜਿਹੜੇ ਤੁਹਾਡੇ 16 17 ਪਹਿਲਾਂ ਤੁਰੇ ਫਿਰਦੇ, ਉਹਨਾਂ ਦੇ ਫੰਡ ਕਿੱਧਰ ਗਏ? 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਆ, ਔਰ ਕਰਜ਼ਈ ਪੰਜਾਬ ਦਾ ਰਿਜ਼ਲਟ ਇਹ ਆ ਕਿ ਤੁਹਾਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ, ਤੁਸੀਂ ਸਾਰੇ ਮਹਿਕਮਿਆਂ ਤੋਂ ਪੈਸੇ ਵਾਪਸ ਮੰਗਾ ਲਏ ਆ, ਤੁਸੀਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰ ਰਹੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ, ਕੱਚੇ ਮੁਲਾਜ਼ਮ ਪੱਕੇ ਨਹੀਂ ਕਰ ਰਹੇ ਆ, ਨੌਕਰੀਆਂ ਤੁਸੀਂ ਨਹੀਂ ਦੇ ਰਹੇ, ਇੰਡਸਟਰੀ ਬਾਹਰ ਨੂੰ ਭੱਜ ਗਈ ਹੈ because electricity ਅੱਜ ਸਭ ਤੋਂ ਵੱਧ ਮਹਿੰਗੀ ਹੈ, ਲਾਅ ਐਂਡ ਆਰਡਰ ਇੱਥੇ ਨਹੀਂ ਹੈ। ਇਸ ਕਿਸਮ ਦਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦੋਂ ਪੰਜਾਬ 'ਚ ਲਾਅਲੈਸਨੈਸ, ਲਾਅ ਐਂਡ ਆਰਡਰ the collapse ਔਰ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਹੋਈ ਹੈ ਕਿ ਪੰਜਾਬ ਦੀ financial health is like on ventilator, ICU 'ਚ। ਇਹਨਾਂ ਹਾਲਾਤਾਂ 'ਚ ਜਦੋਂ ਜੂਨ ਜਨਵਰੀ ਤੋਂ ਜੂਨ ਤੱਕ ਮੈਨੂੰ ਲੱਗਦਾ 35-40 ਹਜ਼ਾਰ ਕਰੋੜ ਇਹਨਾਂ ਨੇ ਕਰਜ਼ਾ ਲੈ ਲਿਆ। ਸਰਕਾਰ ਕੋਲ ਪੈਸੇ ਤਾਂ ਹੈ ਹੀ ਨਹੀਂ ਚਲਾਉਣ ਨੂੰ ਖਰਚਾ। ਸਾਰੇ ਕਹਿ ਰਹੇ ਕਿ ਇਹਨਾਂ ਦੀ ਜਿਹੜੀ ਰੈਵਨਿਊ ਜਨਰੇਸ਼ਨ ਹੈ, ਉਹ ਡਿੱਗ ਰਹੀ ਹੈ। ਇਸ ਹਾਲਾਤ 'ਚ ਲੁਧਿਆਣੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਵੀ ਚੀਟ ਕੀਤਾ ਗਿਆ, ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਗਿਆ, ਇਹ ਸਾਰਾ ਕੰਮ ਦਿੱਲੀ ਦਾ ਫੇਲ ਮਾਡਲ, ਚਾਹੇ ਉਹ ਸਿੱਖਿਆ ਕ੍ਰਾਂਤੀ ਹੈ, ਚਾਹੇ ਹੈਲਥ ਕ੍ਰਾਂਤੀ ਹੈ, ਚਾਹੇ ਕੋਈ ਕ੍ਰਾਂਤੀ ਹੈ, ਇਹ ਸਾਰੇ ਫੇਲ ਮਾਡਲ ਨੂੰ ਅੱਜ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਰਿਮੋਟ ਕੰਟਰੋਲ ਪੰਜਾਬ ਨੂੰ ਕਰਨਾ ਚਾਹੁੰਦੀ ਹੈ, ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਔਰ ਅਪੀਲ ਵੀ ਕਰਦਾ that people should see through these games and reject this leadership ਜਿਹੜੀ ਦਿੱਲੀ ਤੋਂ ਰਿਜੈਕਟ ਹੋਈ ਹੈ। ਜਿਨ੍ਹਾਂ ਤੋਂ 3.5 ਸਾਲ 'ਚ ਨਹੀਂ ਮਾਹੌਲ ਠੀਕ ਹੋਇਆ, ਉਹਨਾਂ ਨੇ ਹੁਣ ਕੀ ਕਰ ਦੇਣਾ? ਔਰ ਇਹ ਡੈਸਪਰੇਟ ਅਟੈਂਪਟ ਹੈ ਕੇਜਰੀਵਾਲ ਦਾ ਆਪਦੀ ਸੰਜੀਵ ਅਰੋੜੇ ਦੀ ਕੁਰਸੀ ਬਚਾਉਣ ਦਾ। ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਜਿਸ ਤਰ੍ਹਾਂ ਹੁਣ ਟੀਚਰਸ ਇੱਥੇ ਪ੍ਰੋਟੈਸਟ ਕਰਨ ਆ ਰਹੇ ਆ, ਉਸ ਤੋਂ ਪਹਿਲਾਂ ਆਂਗਣਵਾੜੀ ਵਰਕਰਾਂ ਨੇ ਪ੍ਰੋਟੈਸਟ ਕੀਤਾ, ਇੱਕ ਦੋ ਜਗ੍ਹਾ ਧੱਕਾ ਮੁੱਕੀ ਵੀ ਹੋਈ, ਉਹਨੂੰ ਕਿਵੇਂ ਦੇਖਦਾ ਅਕਾਲੀ ਦਲ ਬਈ ਇਲੈਕਸ਼ਨ ਹੈਗੇ ਆ ਤੇ ਉਸ ਦੌਰਾਨ ਪ੍ਰੋਟੈਸਟ ਹੋ ਰਹੇ ਨੇ?
ਨਹੀਂ, ਦੇਖੋ, ਪ੍ਰੋਟੈਸਟ ਤਾਂ ਜੀ ਡੈਮੋਕ੍ਰੈਟਿਕ ਰਾਈਟ ਹੈ ਔਰ ਜਿਨ੍ਹਾਂ ਲੋਕਾਂ ਨਾਲ ਧੋਖਾ ਹੋਇਆ, ਉਹ ਪ੍ਰੋਟੈਸਟ ਕਰਨਗੇ। ਮਗਰ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਸਰਕਾਰ ਜਿੱਤਣਾ ਚਾਹੁੰਦੀ ਹੈ ਪ੍ਰਸ਼ਾਸਨ ਦੇ ਸਿਰ ਤੇ। ਔਰ ਮੇਰੀ ਇਹ ਖਦਸ਼ਾ ਹੈ ਕਿ 19 ਤਰੀਕ ਨੂੰ ਜੇ ਇਲੈਕਸ਼ਨ ਕਮਿਸ਼ਨ ਨੇ ਧਿਆਨ ਨਹੀਂ ਦਿੱਤਾ 18 ਤੇ 19 ਤਰੀਕ ਨੂੰ, ਤੇ ਬਹੁਤ ਵੱਡੇ ਪੱਧਰ ਤੇ ਸ਼ਰਾਬ, ਪੈਸਾ ਔਰ ਧਾਂਦਲੀ ਔਰ ਧੱਕੇਸ਼ਾਹੀ, ਜ਼ੋਰ ਅਜ਼ਮਾਈ ਦਾ ਜ਼ੋਰ ਚੱਲੂਗਾ। ਰਾਤ ਨੂੰ ਲੋਕੀ 18 ਦੀ ਰਾਤ ਨੂੰ ਜਿਹੜੇ ਬੂਥ ਇੰਚਾਰਜ ਹੈ ਕਈ ਪਾਰਟੀਆਂ ਦੇ, ਚੁੱਕੇ ਵੀ ਜਾਣਗੇ, ਝੂਠੇ ਕੇਸਾਂ 'ਚ ਫਸਾਏ ਜਾਣਗੇ ਕਿ ਆਪੋਜੀਸ਼ਨ ਪਾਰਟੀ ਦੇ ਜਿਹੜੇ ਬੂਥ ਇੰਚਾਰਜ ਨੇ ਜਾਂ ਜਿਹੜੇ ਉਹਨਾਂ ਦੀ ਡਿਊਟੀ ਹੈ ਇਲੈਕਸ਼ਨ ਏਜੰਟ ਨੇ, ਉਹ ਬੂਥਾਂ ਤੇ ਨਾ ਪਹੁੰਚਣ ਤੇ ਇੱਕ ਤਰਫਾ ਆਮ ਆਦਮੀ ਪਾਰਟੀ ਧੱਕਾ ਕਰਨ ਦੀ ਕੋਸ਼ਿਸ਼ ਕਰੇ, ਕਿਉਂਕਿ ਡੈਸਪਰੇਟ ਅਟੈਂਪਟ ਹੋ ਗਿਆ। ਵਜ਼ੀਰ ਐਲਾਨਣਾ, ਹਾਲੇ ਬੰਦਾ ਵਜ਼ੀਰ ਐਮਐਲਏ ਬਣਿਆ ਨਹੀਂ, ਵਜ਼ੀਰ ਮੁੱਖ ਮੰਤਰੀ ਭਗਵੰਤ ਐਲਾਨੇ ਤਾਂ ਮੈਂ ਸਮਝ ਸਕਦਾ। ਕੇਜਰੀਵਾਲ ਤਾਂ ਵਿਚਾਰਾ ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ, ਤੇ ਚੱਕ ਕੇ ਕਹਿਤਾ ਜੀ ਇਹ ਬਣੂ ਮੰਤਰੀ। ਕਮਾਲ ਹੀ ਹੋ ਰਹੀ ਹੈ ਨਾ ਜੀ। It's a oath of secrecy ਦਾ ਮਜ਼ਾਕ ਉਡਾ ਰਿਹਾ। ਮਤਲਬ how a democracy, democratic process, Punjab ਦੇ ਲੋਕਾਂ ਦਾ ਵੋਟਾਂ ਦਾ ਜੋ ਅਧਿਕਾਰ ਹੈ ਜਾਂ ਜੋ ਲੋਕਾਂ ਨੇ ਵਿਸ਼ਵਾਸ ਦਿੱਤਾ, ਉਹ ਵਿਸ਼ਵਾਸਘਾਤ ਹੋ ਰਿਹਾ ਸਾਰਾ ਕੁਝ।
ਸਰਕਾਰ ਦੇ ਬੰਦੇ ਜੀ ਪੋਸਟਰ ਪਾੜ ਰਹੇ ਨੇ ਆ ਕੇ ਇੱਕ ਦੂਜੀਆਂ ਪਾਰਟੀਆਂ ਦੇ, ਤੁਸੀਂ ਕਹਿਣਾ ਚਾਹੁੰਦੇ ਹੋ?
ਬੌਖਲਾਹਟ ਹੈ ਜੀ। ਮੈਂ ਤਾਂ ਪਹਿਲਾਂ ਹੀ ਕਹਿਤਾ, ਤੁਸੀਂ ਪੋਸਟਰ ਦੀ ਗੱਲ ਕਰ ਰਹੇ ਹੋ, ਇਹ ਬੰਦਾ ਪਾੜਨ ਤੱਕ ਜਾਣਗੇ।
ਮਤਲਬ ਇਹ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ।
ਮਜੀਠੀਆ ਸਾਹਿਬ, ਆਪ ਦੇ ਐਮਐਲਏ ਕਹਿੰਦੇ ਨੇ ਜੀ ਕਿ ਜਿਹੜੇ ਧਰਨੇ ਹੋ ਰਹੇ ਨੇ ਜਾਂ ਇੱਥੇ ਲੋਕ ਪ੍ਰਦਰਸ਼ਨ ਕਰਨ ਆ ਰਹੇ ਨੇ, ਵਿਰੋਧੀ ਪਾਰਟੀਆਂ ਦੀ ਵੀ ਚੁੱਕ ਹੋ ਸਕਦੀ ਉਹਨਾਂ ਨੂੰ।
ਚਲੋ ਉਹਨਾਂ ਦੀ ਤਾਂ ਵਿਚਾਰਿਆਂ ਨੇ ਉਦੋਂ ਦਾ ਕੰਮ ਹੀ ਇੰਨੇ ਚੰਗੇ ਕੀਤੇ। ਜੇ ਕੰਮ ਚੰਗੇ ਕੀਤੇ ਹੁੰਦੇ ਤਾਂ ਲੋਕ ਧਰਨੇ ਨਾ ਮਾਰਨ ਆਉਂਦੇ ਉਹਨਾਂ ਕੋਲ। ਬਾਕੀ ਤੁਸੀਂ ਵੀ ਚੁੱਕਦੇ ਹੀ ਰਹੇ ਹੋ। ਜੇ ਤੇ ਕਿਸੇ ਵਿਰੋਧੀ ਨੇ ਚੁੱਕ ਵੀ ਦਿੱਤਾ ਤੇ ਲੋਕ ਤਾਂ ਸਿਆਣੇ ਨੇ, ਉਹ ਆਪਦੀ ਹੱਕੀ ਮੰਗਾਂ ਲੈ ਕੇ ਆ ਰਹੇ ਨੇ। ਪੁੱਛੋ, 2022 ਨਵੰਬਰ ਮਹੀਨੇ 'ਚ ਪੁਰਾਣੀ ਪੈਨਸ਼ਨ ਬਹਾਲੀ ਦਾ ਕੈਬਨਿਟ 'ਚੋਂ ਪਾਸ ਕਰਕੇ ਨੋਟੀਫਿਕੇਸ਼ਨ ਕਰਤਾ, ਕੀ ਅੱਜ ਪੁਰਾਣੀ ਪੈਨਸ਼ਨ ਬਹਾਲ ਹੋ ਗਈ ਆ? ਕੀ ਕੱਚੇ ਮੁਲਾਜ਼ਮ ਪੱਕੇ ਹੋ ਗਏ ਆ? ਕੀ ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਨੂੰ ਜਿਹੜਾ ਵਾਅਦਾ ਕੀਤਾ, 13,000 ਕਰੋੜ ਇੱਕ ਸਾਲ ਦਾ ਬਣਦਾ, ਅੱਜ ਉਹ ਚੌਥਾ ਸਾਲ ਚੱਲ ਰਿਹਾ, ਕੋਈ 40, 45 ਜਾਂ 52,000 ਕਰੋੜ ਤਾਂ ਉਹਦਾ ਡਿਊ ਹੈ। ਸੋ ਹਰ ਪੈਮਾਨੇ ਤੇ ਚੀਟਿੰਗ ਹੋਈ ਹੈ ਲੋਕਾਂ ਨਾਲ। ਨਾ ਕੋਈ ਨਵਾਂ ਕਾਲਜ, ਨਾ ਕੋਈ ਨਵਾਂ ਹਸਪਤਾਲ, ਨਾ ਕੋਈ ਨਵਾਂ ਸਕੂਲ। ਮਤਲਬ ਬਾਏ ਲੀਪਾ ਪੋਚੀ ਜਾਂ ਰੀਪੇਂਟਿੰਗ ਨਾਲ ਤਾਂ ਨਹੀਂ ਨਾ ਕ੍ਰਾਂਤੀ ਆਉਣੀ। ਔਰ ਜੋ ਹਾਲਾਤ ਨੇ, ਸੂਰਤੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੇ ਨੇ, ਫਿਰੌਤੀ ਦੇ, ਗੈਂਗਸਟਰ ਦੇ, 3.5 ਸਾਲਾਂ 'ਚ, ਕਿਉਂਕਿ ਹਰ ਚੀਜ਼ ਦਾ ਇਸ ਸਰਕਾਰ 'ਚ ਇਸ਼ਤਿਹਾਰਬਾਜ਼ੀ ਵੱਧ ਹੈ ਤੇ ਕੰਮ ਘੱਟ ਹੈ। ਇੱਕ ਵੀ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਭਗਵੰਤ ਮਾਨ ਦੀ ਫੋਟੋ ਆਈ ਹੈ? ਉਹ ਇੱਕ ਡਰਾਮਾ ਕੀਤਾ ਸੀਗਾ ਉੱਥੇ ਦਾ, ਉਹ ਆਪਣਾ ਆ ਜਿਹੜਾ ਖੰਨੇ ਦੇ ਜਿਹੜਾ ਉਹ BMW ਦਾ ਇੱਕ ਜਿਹੜੇ ਪਹਿਲਾਂ ਤੋਂ ਹੀ ਉਹਦਾ ਵੀ ਪਰਦਾ ਫਾਸ਼ ਹੋ ਗਿਆ ਕਿ ਰੀਸਾਈਕਲਿੰਗ ਪਹਿਲਾਂ ਕਰਦੇ ਵੇਖੀ ਹੈ ਸਰਕਾਰ, ਜਿਨ੍ਹਾਂ ਦਾ ਆਲਰੇਡੀ ਕੰਟਰੈਕਟ ਹੈ, ਪਹਿਲਾਂ ਦਾ ਪਲਾਂਟ ਚੱਲ ਰਿਹਾ, ਉਹ ਸਾਰਾ ਕੁਝ ਹੀ ਪਰਦਾ ਫਾਸ਼ ਹੋਇਆ। ਉਹ ਤੋਂ ਬਗੈਰ ਤਾਂ ਫਿਰ ਤਾਂ ਕਰਨ ਤੋਂ ਹੀ ਹਟ ਗਏ। ਸੋ ਜਿਹੜਾ ਫੇਲ ਮਾਡਲ ਹੈ ਐਂਡ ਪੰਜਾਬੀ ਮਾਡਲ, ਪੰਜਾਬ ਦਾ ਮਾਡਲ, ਪੰਜਾਬੀਆਂ ਦਾ ਲੋਹਾ ਤਾਂ ਦੁਨੀਆ, ਦੇਸ਼ ਦੁਨੀਆ ਦੇ ਲੋਕ ਮੰਨਦੇ ਆ, ਚਾਹੇ ਸਾਡੀ ਕੁਰਬਾਨੀ ਹੈ, ਚਾਹੇ ਸਾਡਾ ਅਨਾਜ ਦੇ ਭੰਡਾਰ 'ਚ ਹੈ। ਇਸ ਲਈ ਪੰਜਾਬ ਦੇ ਹਾਲਾਤ ਬਹੁਤ ਖਰਾਬ ਕੀਤੇ ਜਾ ਰਹੇ ਆ ਹਰ ਪੱਖ ਤੋਂ, ਔਰ ਉਸ ਦਾ ਸਾਨੂੰ ਅਫਸੋਸ ਹੈ। ਮੈਂ ਚਾਹੂੰਗਾ ਕਿ ਪੰਜਾਬ ਦੇ ਲੋਕ ਜਾਗਣ, ਨਹੀਂ ਤਾਂ ਆਉਣ ਵਾਲੀ ਪੀੜ੍ਹੀ ਜ਼ਰੂਰ ਇਹ ਸਵਾਲ ਕਰੂਗੀ ਕਿ ਇਹ ਰਿਮੋਟ ਕੰਟਰੋਲ ਨਾਲ ਕਿਉਂ।